ਬਾਬਾ ਬਾਲਕ ਨਾਥ ਸੇਵਾ ਸੰਮਤੀ ਤੇ ਲਾਇਨਸ ਇੰਟਰਨੈਸ਼ਨਲ ਤਿੰਨ ਸੌ ਡੀ ਵੱਲੋਂ ਅੱਜ ਪਚਾਸੀਵਾਂ ਰਾਸ਼ਨ ਵੰਡ ਸਮਾਰੋਹ ਜੋਸ਼ੀਆ ਮੱਲੇ ਮਾਤਾ ਮੰਦਿਰ, ਸ਼ਿਵ ਸ਼ਕਤੀ ਮਾਤਾ ਮੰਦਿਰ 'ਚ ਅੱਜ ਕਰਾਇਆ ਗਿਆ। ਇਹ 'ਚ ਅੱਜ ਦੇ ਸਾਡੇ ਮੁੱਖ ਮਹਿਮਾਨ ਐਡਵੋਕੇਟ ਮੈਡਮ ਮਨੋਜ ਜੀ ਤੇ ਨਾਲ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਵਰਿੰਦਰਪਾਲ ਅਰੋੜਾ ਜੀ ਵਿਸ਼ੇਸ਼ ਤੌਰ ਤੇ ਸਾਨੂੰ ਆਸ਼ੀਰਵਾਦ ਦੇਣ ਲਈ ਅੱਜ ਸ਼ਾਮਲ ਹੋਏ। ਅੱਜ ਅਸੀਂ ਵੀਹ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਔਰ ਸਾਡਾ ਇਹ ਪਚਾਸੀਵਾਂ ਹਰ ਮਹੀਨੇ ਰਾਸ਼ਨ ਵੰਡ ਸਮਾਰੋਹ ਆ। ਬਾਬਾ ਦੀ ਕਿਰਪਾ ਨਾਲ ਇੱਦਾਂ ਹੀ ਹਮੇਸ਼ਾ ਸਾਡੇ ਪ੍ਰੋਗਰਾਮ ਚੱਲਦੇ ਰਹਿਣਗੇ ਔਰ ਇਹੀ ਸਰ ਤੁਹਾਡੇ ਸਾਨੂੰ ਤੁਹਾਡੇ ਵੱਲੋਂ ਇਹੀ ਆ- ਇਹੀ ਅਸੀਂ ਅਪੀਲ ਕਰਦੇ ਹਾਂ ਕਿ ਆਪਾਂ ਨੂੰ ਇੱਦਾਂ ਨਾ ਇੱਕ ਦੂਜੇ ਦੀ ਪ੍ਰੋਜੈਕਟ ਕਰਨੀ ਚਾਹੀਦੀ ਹੈ ਜਾਂ ਸਮਾਜ 'ਚ ਹਰ ਕਿਸੇ ਜਿੰਨਾ ਕੁ ਹੋ ਸਕਦਾ ਆਪਾਂ ਹਰ ਕਿਸੇ ਦੀ ਹੈਲਪ ਕਰੀਏ। ਸਾਡੀ ਲਾਇਨਸ ਕਲੱਬ ਫਗਵਾੜਾ ਚੈਂਪੀਅਨ ਦੇ ਸਾਡੇ ਪ੍ਰਧਾਨ ਜੀ ਸਾਰੇ, ਸਾਡੀ ਪੂਰੀ ਟੀਮ ਵੀ ਆਈ ਆ ਸਾਡੇ ਨਾਲ, ਸਾਡੇ ਫਗਵਾੜੇ ਦੇ ਐਮ ਸੀ ਸਾਹਿਬ ਵੀ ਆਏ ਆ ਆਸ਼ੀਰਵਾਦ ਦੇਣ ਲਈ। ਮੈਂ ਇਹੀ ਆਸ ਕਰਦਾ ਸਾਨੂੰ ਮੈਨੂੰ ਸਾਨੂੰ ਪੂਰੀ ਟੀਮ ਨੂੰ ਸਾਡੇ ਪ੍ਰਧਾਨ ਮੰਦਰ ਮੰਦਰ ਦੇ ਪ੍ਰਧਾਨ ਜੀ ਚੰਚਲ ਸੇਠ ਜੀ ਸਾਨੂੰ ਪੂਰਾ ਆਸ਼ੀਰਵਾਦ ਦਿੰਦੇ ਆ ਔਰ ਇਹੀ ਇੱਕ ਆਸ ਸਾਡੀ ਇਹੀ ਆ, ਸਾਡੇ ਵੱਧ ਤੋਂ ਜਿੰਨੇ ਅਸੀਂ ਪ੍ਰੋਜੈਕਟ ਕਰਾਂਗੇ ਸਮਾਜ ਸੇਵਾ ਦੇ ਕਰਦੇ ਰਵਾਂਗੇ। ਔਰ ਇਸ ਤੋਂ ਇਲਾਵਾ ਵੀ ਚਾਹੇ ਸਾਨੂੰ ਜਿੱਦਾਂ ਮਰਜ਼ੀ ਕੋਈ ਅਹ, ਕਿਸੇ ਨੂੰ ਹੈਲਪ ਨੀਡ ਦੀ ਹੈਲਪ ਦੀ ਲੋੜ ਹੈ, ਸਾਡੀ ਲਾਇਨਸ ਕਲੱਬ ਫਗਵਾੜਾ ਚੈਂਪੀਅਨ ਔਰ ਸਾਡੀ ਪੂਰੀ ਤਿੰਨ ਸੌ ਕੇ ਡੀ, ਸਾਡੇ ਗਵਰਨਰ ਸਾਹਿਬ ਰਾਣਾ ਸ਼ਰਮਾ ਜੀ ਆ, ਪੂਰੀ ਜਿਹਨੂੰ ਆ ਕੇ ਮਿਲ ਸਕਦੇ ਆ। ਇਹੀ ਤੁਹਾਡੇ ਮਦਦ ਇਹੀ ਅਪੀਲ ਕਰਦੇ ਆ, ਆਪਾਂ ਜਿੰਨਾ ਹੋ ਸਕਦਾ ਆਪਾਂ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕਰੀਏ। ਜੈ ਬਾਬੇ ਦੀ, ਜੈ ਬਾਬੇ ਦੀ।